ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਅੱਜ ਸੋਸ਼ਲ ਮੀਡੀਆ ਤੇ ਸੂਬਾ ਸਰਹੰਦ ਦੇ ਭੋਗ ਦੀਆਂ ਜਿਹੜੀਆਂ ਤਸਵੀਰਾਂ ਸੀ, ਉਹ ਸਿਰਫ ਗੱਡੀਆਂ ਖੜ੍ਹੀਆਂ ਕੁਝ ਨਸ਼ਰ ਹੋਈਆਂ, ਪਰ ਕਿਹੜਾ ਗ੍ਰੰਥੀ ਸੀ, ਕਿਹੜਾ ਰਾਗੀ ਸੀ, ਬਾਬਿਆਂ ਦੀ ਸਵਾਰੀ ਉੱਥੇ ਸੀ ਜਾਂ ਨਹੀਂ ਸੀ, ਇਹ ਗੱਲ ਇੱਕ ਦੋ ਦਿਨਾਂ ਦੇ ਵਿੱਚ ਸਭ ਕੁਝ ਪਤਾ ਲੱਗ ਜਾਣਾ ਹੈ। ਪਰ ਭਾਈ ਰਣਜੀਤ ਸਿੰਘ ਫੈਡਰੇਸ਼ਨ ਦੇ ਪ੍ਰਧਾਨ ਤੇ ਪਰਮਜੀਤ ਸਿੰਘ ਅਕਾਲੀ ਅੰਮ੍ਰਿਤਸਰ ਵਾਲੇ, ਉਹਨਾਂ ਨੇ ਜ਼ਰੂਰ, ਚਾਰ ਪੰਜ ਗਿਣਤੀ ਦੇ ਸਿੰਘ ਸੀ, ਉਹਨਾਂ ਨੇ ਵਿਰੋਧ ਕੀਤਾ। ਪੁਲਿਸ ਦਾ ਉੱਤੇ ਪਹਿਰਾ ਸੀ ਚਾਰ ਚੁਫੇਰੇ। ਜਦੋਂ ਉਹਨਾਂ ਨੇ ਜਾ ਕੇ ਸੂਬਾ ਬੁੱਚੜ ਦੇ ਨਾਂ ਦੇ ਨਾਅਰੇ ਲਾਏ ਤੇ ਨਾਲ ਦੀ ਨਾਲ ਨੇ ਪੁਲਿਸ ਜਿਹੜੀ ਸੁਰੱਖਿਆ ਦੇ ਵਿੱਚ ਸੀ, ਉਸ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ, ਭਾਈ ਰਣਜੀਤ ਸਿੰਘ ਤੇ ਪਰਮਜੀਤ ਸਿੰਘ ਅਕਾਲੀ। ਦੋਸਤੋ, ਹੁਣ ਇੱਕ ਤੇ ਗੱਲ ਇਹ ਦੇਖਣ ਵਾਲੀ ਕਿ ਬੱਲਾ ਜਿਹੜਾ ਉਹਦਾ ਫਾਰਮ ਬਣਿਆ ਹੋਇਆ ਸੀ, ਜਿੱਥੇ ਹਸਪੀਟਲ ਹੈ ਵੱਡਾ ਗੁਰੂ ਰਾਮਦਾਸ, ਉੱਥੇ ਉਹਨੇ ਜਿਹੜਾ ਅਰਬਾਂ ਖਰਬਾਂ ਰੁਪਈਆ ਲੋਕਾਂ ਤੋਂ ਇਕੱਠਾ ਕੀਤਾ 90-92 ਚ, ਪੰਜ ਥਾਂ ਦੇ ਉੱਤੇ ਉਹਦੇ ਵੱਡੇ ਫਾਰਮ ਦੱਸੇ ਜਾਂਦੇ ਆ ਸੂਬੇ ਦੇ। ਇੱਕ ਅੰਮ੍ਰਿਤਸਰ ਦੇ ਵਿੱਚ, ਇੱਕ ਉੱਥੇ ਬੱਲਾ ਫਾਰਮ ਤੇ, ਇੱਕ ਪਟਿਆਲਾ, ਇੱਕ ਮੋਹਾਲੀ ਤੇ ਇੱਕ ਉਹਦੇ ਪਿੰਡ, ਉੱਥੇ ਜਾਇਦਾਦ ਤੇ ਉਹਦਾ ਘਰ। ਦੋਸਤੋ, 500 ਕਰੋੜ ਦੀ ਪ੍ਰਾਪਰਟੀ ਜਿਹੜਾ ਰਿਟਾਇਰ ਜੇਈ ਹੈ, ਉਹਨੇ ਸੋਸ਼ਲ ਮੀਡੀਆ ਤੇ ਦੱਸਿਆ, ਪਰ ਇਹਦੀ ਪ੍ਰਾਪਰਟੀ ਇਦੋਂ ਵੀ ਜ਼ਿਆਦਾ ਹੈ ਬੰਦੇ ਦੀ। ਇਹਨੇ ਕਰੋੜ ਰੁਪਏ ਦਾ ਸਮਾਨ ਕੱਲੇ ਬਾਬਾ ਚਰਨ ਸਿੰਘ ਦਾ ਵੇਚਿਆ ਸੀ, ਕੱਲੇ ਬਾਬੇ ਦਾ। 55 ਲੱਖ ਦੀ ਕਣਕ ਇੱਕ ਥਾਂ ਤੋਂ ਵੇਚਤੀ ਸੀ, ਦੋ ਟਰੈਕਟਰ, 10 ਗੱਡੀਆਂ, ਇਹ ਸਾਰਾ ਕੁਝ ਕਾਰ ਸੇਵਾ ਵਾਲੇ ਬਾਬਿਆਂ ਦਾ ਵੇਚ ਕੇ ਖਾ ਗਿਆ ਸੀ ਇਹ ਦੁਸ਼ਟ। ਤੇ ਹੋਰ ਪਤਾ ਨਹੀਂ, ਕਹਿੰਦੇ ਉਸ ਟਾਈਮ ਦੇ ਉੱਤੇ ਘੱਟ ਤੋਂ ਘੱਟ 50,000 ਤੇ ਵੱਧ ਤਾਂ 10-20 ਲੱਖ ਤੱਕ ਉਸ ਟਾਈਮ ਤੇ ਪੈਸੇ ਲੈਂਦਾ ਸੀ। ਜਾਣ ਬੁੱਝ ਕੇ ਲੋਕਾਂ ਦੇ ਬੱਚੇ ਚੱਕਣੇ, ਪਿੰਡਾਂ ਦੇ ਵਿੱਚ ਇਹਦੇ ਕੈਟ ਛੱਡੇ ਹੋਏ ਸੀ, ਇਹਨੂੰ ਦੱਸਦੇ ਸੀ ਕਿ ਇਹਨਾਂ ਦਾ ਮੁੰਡਾ ਚੱਕ ਕੇ ਲੈ ਜਾ ਤੇ ਤੈਨੂੰ ਪੈਸੇ ਵਾਧੂ ਮਿਲਣਗੇ। ਤੇ ਦੋਸਤੋ, ਉਸ ਲੋਟ ਇਹਨਾਂ ਨੇ ਚੰਮਦੀਆਂ ਚਲਾਈਆਂ। ਪਰ ਅੱਜ ਇਸ ਬੰਦੇ ਦਾ ਭੋਗ ਪੈਣਾ ਅਫਸੋਸ ਦੀ ਗੱਲ ਹੈ। ਕਿਹੜਾ ਉਹ ਗ੍ਰੰਥੀ ਹੋਊਗਾ ਐਡਾ ਗਿਰਿਆ ਹੋਇਆ, ਕਿਹੜਾ ਰਾਗੀ ਹੋਊ ਐਡਾ ਗਿਰਿਆ ਹੋਇਆ, ਕਿਹੜੀ ਕਮੇਟੀ ਹੋਊ ਐਡੀ ਗਿਰੀ ਹੋਈ ਜਿਹਨੇ ਇਹਨਾਂ ਨੂੰ ਸਰੂਪ ਦਿੱਤਾ?
ਉਹ ਹੁਣ ਦੇਖਣ ਵਾਲੀ ਗੱਲ ਹੈ ਕਿ ਅਕਾਲ ਤਖਤ ਸਾਹਿਬ ਦਾ ਜਥੇਦਾਰ ਕੋਈ ਫੈਸਲਾ ਲੈ ਸਕਦਾ ਉਹਨਾਂ ਦੇ ਉੱਤੇ, ਜਿਨ੍ਹਾਂ ਨੇ ਸਰੂਪ ਦਿੱਤਾ, ਜਿਨ੍ਹਾਂ ਨੇ ਅਰਦਾਸ ਕੀਤੀ, ਜਾਂ ਦੋਸਤੋ ਨਹੀਂ ਲੈ ਸਕਦਾ? ਇਹ ਗੱਲ ਵਿਦਵਾਨ ਬੰਦੇ ਦੱਸ ਸਕਦੇ ਆ, ਕਿਉਂਕਿ ਕਈ ਬੰਦੇ ਇਹ ਵੀ ਗੱਲ ਕਹਿੰਦੇ ਆ, ਕਹਿੰਦੇ ਗੁਰੂ ਮਹਾਰਾਜ ਦਾ ਭੋਗ ਪਾਉਣ ਤੋਂ ਕਿਸੇ ਨੂੰ ਨਹੀਂ ਰੋਕਿਆ ਜਾ ਸਕਦਾ। ਪਰ ਦੋਸਤੋ, ਜਿਹਨੇ ਇੰਨੀਆਂ ਹੱਤਿਆਵਾਂ ਕੀਤੀਆਂ, ਐਡਾ ਜ਼ਬਰ ਜ਼ੁਲਮ ਕੀਤਾ ਹੋਵੇ, ਉਹਨੂੰ ਰੋਕਿਆ ਜਾ ਸਕਦਾ? ਸਭ ਕੁਝ ਹੋ ਸਕਦਾ। ਇੱਕ ਤੇ ਦੋਸਤੋ ਇਹ ਬੜੇ ਅਫਸੋਸ ਦੀ ਗੱਲ, ਜਦੋਂ ਅੱਜ ਉੱਥੇ ਦੇਖਿਆ ਗਿਆ ਕਿ ਉਹਦਾ ਭੋਗ ਪੈ ਰਿਹਾ, ਹੁਣ ਕੱਲ੍ਹ ਤੱਕ ਪਤਾ ਚੱਲਣਾ ਹੈ ਕਿ ਕੀ ਗੱਲ ਸੀ, ਕਿਹੜੇ ਬੰਦੇ ਉਹਦੇ ਵਿੱਚ ਇਨਵੋਲਵ ਸੀ। ਪਰ ਪੁਲਿਸ ਮਹਿਕਮਾ ਉਹਨਾਂ ਦੀਆਂ ਉਹ ਅੱਖਾਂ ਦਾ ਤਾਰਾ ਸੀ, ਉਹ ਕਿਤੋਂ ਨਾ ਕਿਤੋਂ ਕੋਈ ਪੁਲਿਸ ਲਾਈਨ ਦੇ ਵਿੱਚ ਵੀ ਬਾਬੇ ਹੁੰਦੇ ਆ, ਉੱਥੇ ਵੀ ਗੁਰੂ ਘਰ ਹੁੰਦੇ ਆ, ਜੇਲ੍ਹਾਂ ਵਿੱਚ ਵੀ ਗੁਰੂ ਘਰ ਹੁੰਦੇ ਆ, ਕਿਤੋਂ ਕੋਈ ਆਪਣਾ ਬੰਦਾ ਲਿਆ ਕੇ ਉਹਨਾਂ ਨੇ ਇਹ ਕੰਮ ਕਰਵਾਤਾ। ਤੇ ਅਗਲੀ ਗੱਲ ਸੱਜਣੋ, ਜਿਹੜੀ ਅਗਲੀ ਗੱਲ ਹੈ, ਉਹ ਭਾਈ ਜਗਤਾਰ ਸਿੰਘ ਜੀ ਜਥੇਦਾਰ ਸਾਹਿਬ, ਉਹਨਾਂ ਦੀ ਮਾਤਾ ਜੀ 80 ਸਾਲ ਤੋਂ ਉਮਰ ਉੱਪਰ ਹੈ, ਪਰ ਦੋਸਤੋ ਮੰਜੇ ਵਿੱਚ ਪਈ ਇੱਕੋ ਹੀ ਗੱਲ ਕਹਿ ਰਹੀ ਹੈ, ਕਹਿੰਦੀ ਜੇ ਸਾਹ ਨਿਕਲਣ ਤੋਂ ਪਹਿਲਾਂ ਮੈਂ ਆਪਣੇ ਪੁੱਤਰ ਜਥੇਦਾਰ ਜਗਤਾਰ ਸਿੰਘ ਦੇ ਦਰਸ਼ਨ ਕਰ ਲਵਾਂ, ਇੱਕ ਵਾਰੀ ਉਹਨੂੰ ਛਾਤੀ ਨਾਲ ਘੁੱਟ ਕੇ ਲਾ ਲਵਾਂ, ਤੇ ਕਹਿੰਦੀ ਮੇਰੀ ਜਾਨ ਜਿਹੜੀ ਹੈ ਉਹ ਸੌਖੀ ਨਿਕਲ ਜੇ। ਭਾਵ ਦੋਸਤੋ ਉਡੀਕ ਰਹੀ ਹੈ ਮਾਂ। ਦੇਖੋ, ਸਰਸੇ ਵਾਲੇ ਨੂੰ ਹਰ ਮਹੀਨੇ 2-4 ਮਹੀਨਿਆਂ ਬਾਅਦ ਪਰੋਲ, ਸਾਲ ਦੇ ਵਿੱਚ ਦੋ ਦੋ ਪੈਰੋਲਾਂ, ਕਤਲ ਵੀ ਕੀਤੇ ਆ, ਬਲਾਤਕਾਰ ਵੀ ਕੀਤੇ ਆ, ਘਿਨਾਉਣੇ ਜੁਰਮ ਕੀਤੇ ਆ, ਪਰ ਕੋਈ ਰੋਕ ਟੋਕ ਨਹੀਂ। ਹੋਰ ਐਸੇ ਬਥੇਰੇ ਐਡੇ ਅਪਰਾਧੀ ਨੇ ਜਿਨ੍ਹਾਂ ਨੇ ਵੱਡੇ ਅਪਰਾਧ ਕਰੇ ਐ, ਪਰ ਨਾਲ ਦੀ ਨਾਲ ਪਰੋਲਾਂ, ਨਾਲ ਦੀ ਨਾਲ ਸਜ਼ਾ ਮਾਫ। ਜਿਹਨੇ ਰਾਜੀਵ ਗਾਂਧੀ ਪ੍ਰਧਾਨ ਮੰਤਰੀ ਮਾਰਿਆ, ਉਹਨਾਂ ਦੀ ਸਜ਼ਾ ਮਾਫ, ਪਰ ਇੱਕ ਪਾਸੇ ਉਹ ਬੰਦੇ ਨੂੰ ਕੋਈ ਪਰੋਲ ਨਹੀਂ। ਦੋਸਤੋ, ਦੂਜੇ ਪਾਸੇ ਬਲਵੰਤ ਸਿੰਘ ਰਾਜੋਆਣਾ, ਸੁਪਰੀਮ ਕੋਰਟ ਦੇ ਜੱਜ ਨੇ ਕੀ ਕਿਹਾ? ਆ ਜਿਹੜੀ ਕੱਲ੍ਹ ਪਰਸੋਂ ਤਰੀਕ ਸੀ, ਕੀ ਕਿਹਾ ਸੁਪਰੀਮ ਕੋਰਟ ਦੇ ਜੱਜ ਨੇ? ਕੇਂਦਰ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਲਾਹਨਤਾਂ ਪਾਈਆਂ, ਕਿਹਾ ਕਿ ਕਿਉਂ ਇੰਨੇ ਸਾਲ ਤੋਂ ਰੱਖਿਆ ਗਿਆ?
ਜਦੋਂ ਉਹਨੂੰ ਫਾਂਸੀ ਦੀ ਸਜ਼ਾ ਸੁਣਾਈ ਹੋਈ ਹੈ, ਜਾਂ ਤੇ ਉਹਨੂੰ ਫਾਂਸੀ ਦਿੰਦੇ ਤੇ ਜਾਂ ਫਿਰ ਫਾਂਸੀ ਤੋਂ ਰਾਹਤ ਦਿੰਦੇ। ਦੋਸਤੋ, ਗੁਰੂ ਨਾਨਕ ਪਾਤਸ਼ਾਹ ਦੇ 550 ਸਾਲਾ ਪ੍ਰਕਾਸ਼ ਪੁਰਬ ਤੇ ਇਹਨਾਂ ਨੇ ਮਾਫੀ ਦਿੱਤੀ। ਰਾਜੋਆਣਾ ਸਾਹਿਬ ਦਾ ਨਾਂ ਉਹਦੇ ਵਿੱਚ ਸੀ, ਪਰ ਮਾਫੀ ਦੇ ਕੇ ਦੁਬਾਰਾ ਫਿਰ ਮੁੱਕਰ ਗਏ, ਫਿਰ ਮੁੱਕਰ ਗਏ ਦੁਬਾਰਾ, ਫਿਰ ਕੋਰਟਾਂ ਦੇ ਵਿੱਚ ਚੱਲੇ ਜਾਂਦੇ ਐ। ਇਹਨਾਂ ਨੇ ਦੋ ਤਿੰਨ ਬੰਦੇ ਰੱਖੇ ਹੋਏ ਐ ਜਿਹੜੇ ਹੱਥੇ ਬਣੇ ਹੋਏ ਆ, ਸੰਦ ਬਣੇ ਹੋਏ ਆ ਉਹ। ਇੱਕ ਰਵਨੀਤ ਬਿੱਟੂ, ਮਨਿੰਦਰਜੀਤ ਬਿੱਟੇ ਵਰਗੇ, ਉਹ ਨਾਲ ਦੀ ਨਾਲ ਜਾ ਕੇ ਰਿਟ ਪਾ ਦਿੰਦੇ ਆ। ਇਸ ਲਈ ਦੋਸਤੋ, ਹੁਣ ਸੁਪਰੀਮ ਕੋਰਟ ਨੇ ਆਖਿਆ ਕਿ ਜਾਂ ਤੇ ਫਾਂਸੀ ਦਿਓ ਜਾਂ ਰਿਹਾਈ ਕਰੋ ਜਾਂ ਜਵਾਬ ਦਿਓ, ਉਹਦੇ ਕਿਉਂ ਇੰਨੇ ਸਾਲ ਖਰਾਬ ਕੀਤੇ ਆ। ਹੁਣ ਦੇਖਦੇ ਆ, ਅਕਤੂਬਰ ਦੇ ਵਿੱਚ ਅਗਲੀ ਤਰੀਕ ਪਈ ਹੈ ਕਿ ਕੀ ਉਹਦੇ ਉੱਤੇ ਸਰਕਾਰ ਆਪਣਾ ਕੀ ਜਵਾਬ ਦਿੰਦੀ ਹੈ। ਦੋਸਤੋ, ਪਤਾ ਲੱਗੇਗਾ। ਪਰ ਸਿੱਖ ਨੌਜਵਾਨਾਂ ਦੇ ਵਾਸਤੇ ਕਾਨੂੰਨ ਵੱਖਰੇ ਹੈ, ਸਾਡੇ ਵਾਸਤੇ ਇਸ ਦੇਸ਼ ਦੇ ਵਿੱਚ ਕਾਨੂੰਨ ਵੱਖਰੇ ਹੈ। ਕੋਈ ਹਿੰਦੂ ਨੌਜਵਾਨ ਹੁੰਦੇ, ਅੱਜ ਨੂੰ ਪਰੋਲਾਂ ਮਿਲ ਗਈਆਂ, ਅੱਜ ਨੂੰ ਰਿਹਾਈਆਂ ਮਿਲ ਜਾਂਦੀਆਂ, ਪਰ ਉਹਨਾਂ ਬੰਦਿਆਂ ਨੂੰ ਤੜਫਾਇਆ ਜਾ ਰਿਹਾ ਦੋਸਤੋ, ਮਜਬੂਰ ਕੀਤਾ ਜਾ ਰਿਹਾ ਹੈ। ਦੇਖਦੇ ਹਾਂ ਅਗਲੀ ਤਰੀਕ ਦੇ ਉੱਤੇ ਦੋਸਤੋ ਕੀ ਬਣਦਾ ਹੈ। ਮੈਂ ਸਾਡੀਆਂ ਸਿੱਖ ਜਥੇਬੰਦੀਆਂ ਨੂੰ ਅਖੀਰ ਤੇ ਬੇਨਤੀ ਕਰਨੀ ਚਾਹੁੰਦਾ ਹਾਂ, ਅਕਾਲ ਤਖਤ ਦੇ ਜਥੇਦਾਰ ਸਾਹਿਬ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਯਾਰ 30-30 ਸਾਲ ਬੰਦਿਆਂ ਨੇ ਕੱਟ ਲਏ, ਸਾਡੇ ਵਿੱਚ ਭੋਰੇ ਹੀ ਜੁਰਤ ਨਹੀਂ, ਸਾਡੇ ਵਿੱਚ ਯਾਰ ਭੋਰੇ ਹੀ ਕੱਢਣ ਪਾਉਣ ਨੂੰ ਨਹੀਂ, ਅਸੀਂ ਕੋਈ ਫੈਸਲਾ ਲੈ ਹੀ ਨਹੀਂ ਸਕਦੇ, ਅਸੀਂ ਕੋਈ ਪ੍ਰੋਗਰਾਮ ਹੀ ਨਹੀਂ ਲੈ ਸਕਦੇ। ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ ਤੇ ਹੋਰ ਸਾਡੀਆਂ ਕਿੰਨੀਆਂ ਜਥੇਬੰਦੀਆਂ, ਐਮਪੀ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ, ਹੋਰ ਪਾਰਟੀਆਂ ਕੁਝ ਹੀ ਨਹੀਂ ਕਰ ਰਹੀਆਂ ਯਾਰ। ਕੋਈ ਦੇਣ ਇਕੱਠਾ ਪ੍ਰੋਗਰਾਮ ਅਕਾਲ ਤਖਤ ਤੋਂ, ਸਰਕਾਰ ਨੂੰ ਕੋਈ ਅਲਟੀਮੇਟਮ ਦੇਣ। ਨਹੀਂ, ਹੁਣ ਤੇ ਬਿਲਕੁਲ ਮੁਰਦੇ ਹੋਏ ਪਏ ਐ। ਜਿੰਨੇ ਸਿੱਖਾਂ ਦੇ ਲੀਡਰ ਨੇ ਬਿਲਕੁਲ ਮੁਰਦੇ ਹੋ ਚੁੱਕੇ ਐ। ਕਿਸੇ 'ਚ ਤੰਤ ਨਹੀਂ ਕਿ ਕੋਈ ਸਰਕਾਰ ਨੂੰ ਕਹਿ ਸਕੇ। ਹੁੰਦੇ ਸੀ ਕਿਸੇ ਸਮੇਂ ਲੀਡਰ, ਜਦੋਂ ਅੰਮ੍ਰਿਤਸਰ ਸਾਹਿਬ ਤੋਂ ਬਿਆਨ ਦਿੰਦੇ ਸੀ ਤੇ ਦਿੱਲੀ ਦੀਆਂ ਕੰਧਾਂ ਹਿਲਦੀਆਂ ਸੀ। ਅੱਜ ਦੋਸਤੋ ਬੜੇ ਅਫਸੋਸ ਦੀ ਗੱਲ ਹੈ, ਅੱਜ ਸਾਡੇ ਬੰਦੀ ਸਿੰਘ ਬੈਠੇ ਆ ਵਿਚਾਰੇ, ਆਪਦਾ ਸਿਦਕ ਨਿਭਾ ਰਹੇ ਐ, ਨਹੀਂ ਡੋਲਦੇ, ਬਾਣੀ ਪੜ੍ਹਦੇ ਐ, ਭਾਣਾ ਮੰਨੀ ਬੈਠੇ ਐ, ਪਰ ਸਾਡੇ ਆਗੂ ਕੀ ਕਰਦੇ ਐ? ਜਿਹੜੇ ਅਹੁਦਿਆਂ ਤੇ ਬੈਠੇ ਐ, ਕੁਰਸੀਆਂ ਲਈ ਬੈਠੇ, ਉਹਨਾਂ ਦੇ ਨਾਂ ਦੇ ਉੱਤੇ ਕਿਉਂ ਨਹੀਂ ਕੋਈ ਪ੍ਰੋਗਰਾਮ ਦਿੰਦੇ? ਜਾਂ ਫਿਰ ਕਿਉਂ ਨਹੀਂ ਪ੍ਰਧਾਨਗੀਆਂ ਛੱਡ ਕੇ, ਸੀਟਾਂ ਛੱਡ ਕੇ ਆਪਣੇ ਘਰਾਂ ਦੇ ਵਿੱਚ ਚਲੇ ਜਾਂਦੇ, ਨੌਜਵਾਨਾਂ ਨੂੰ ਮੌਕਾ ਦੇ ਦਿੰਦੇ? ਇਸ ਲਈ ਭਰਾਵੋ ਕੁਝ ਕਰਨਾ ਚਾਹੀਦਾ ਹੈ, ਕੁਝ ਨਾ ਕੁਝ ਤਾਂ ਬੋਲੋ, ਕੋਈ ਬਿਆਨ ਦਿਓ, ਕੋਈ ਮੀਟਿੰਗ ਕਰੋ, ਕੋਈ ਇਕੱਠ ਰੱਖੋ, ਪਰ ਤੁਸੀਂ ਕੁਝ ਨਹੀਂ ਕਰ ਸਕਦੇ। ਤੇ ਦੋਸਤੋ ਮੈਨੂੰ ਲੱਗਦਾ ਹੈ ਕਿ ਜੇ ਇਸੇ ਤਰ੍ਹਾਂ ਰਿਹਾ, ਰਾਜੋਆਣਾ ਸਾਹਿਬ ਨੂੰ ਫਾਂਸੀ ਦਿੱਤੀ ਜਾਊਗੀ। ਸਿੱਖਾਂ ਦੇ ਵਿੱਚ ਵੀ ਇੰਨਾ ਦਮ ਨਹੀਂ ਰਿਹਾ ਕਿ ਫਾਂਸੀ ਰੋਕ ਲੈਣ। ਹੁਣ ਉਹ ਤੰਤ ਵੀ ਮੈਨੂੰ ਲੱਗਦਾ ਨਹੀਂ, ਇਹੋ ਜਿਹਾ ਕੋਈ ਲੀਡਰ ਨਹੀਂ ਜਿਹੜਾ ਮੂਹਰੇ ਲੱਗ ਕੇ ਚੱਲ ਪਵੇ, ਜ਼ੋਰ ਦਿਖਾ ਦੇਵੇ। ਸਭ ਮੁਰਦੇ ਹੋਏ ਪਏ ਐ। ਤੇ ਰਾਜੋਆਣੇ ਨੂੰ ਫਾਂਸੀ ਤੇ ਟੰਗ ਕੇ, ਯਾਸੀਨ ਮਲਿਕ ਮੁਸਲਮਾਨਾਂ ਦਾ ਹੈ, ਉਹਨੂੰ ਵੀ ਟੰਗਿਆ ਜਾਣਾ ਫਾਂਸੀ ਤੇ, ਰਾਜੋਆਣੇ ਨੂੰ ਵੀ ਟੰਗਿਆ ਜਾਣਾ ਫਾਂਸੀ ਤੇ। ਫਿਰ ਸਾਰੀਆਂ ਸੀਟਾਂ ਬਹੁਮਤ ਦੇ ਨਾਲ ਇਹਨਾਂ ਨੇ ਲੋਕਾਂ ਨੇ ਜਿੱਤਣੀਆਂ, ਜਿਵੇਂ 84 ਤੋਂ ਬਾਅਦ ਜਿੱਤੀਆਂ ਸੀ। ਜਿਹੜੀ ਵੱਡੀ ਗਿਣਤੀ ਚ ਕੌਮ ਹੈ, ਉਹਨਾਂ ਨੂੰ ਦਿਖਾਉਣਾ ਹੈ ਕਿ ਆਹ ਪਏ ਆ ਫਾਂਸੀ ਤੇ ਟੰਗੇ, ਤੇ ਫਿਰ ਇਹਨਾਂ ਨੇ ਵੋਟਾਂ ਲੈਣੀਆਂ। ਇਸ ਤਰ੍ਹਾਂ ਦੋਸਤੋ ਉਹ ਸਿਆਸਤ ਦੀ ਭੇਟ ਜ਼ਬਾਨ ਚੜ੍ਹਨਗੇ ਸਾਡੇ, ਕਿਉਂਕਿ ਸਾਡੇ ਆਗੂਆਂ ਵਿੱਚ ਕੋਈ ਦਮ ਹੀ ਨਹੀਂ ਰਿਹਾ, ਕੋਈ ਬੋਲ ਹੀ ਨਹੀਂ ਰਿਹਾ। ਇੰਨੀਆਂ ਕੁ ਦੋਸਤੋ ਵਿਚਾਰਾਂ ਸੀ, ਵੀਡੀਓ ਲੰਬੀ ਹੋ ਜਾਵੇਗੀ। ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਬਣਦਾ ਹੈ। ਅਕਤੂਬਰ ਦੇ ਵਿੱਚ ਤਰੀਕ ਹੈ, ਰਾਜੋਆਣਾ ਸਾਹਿਬ ਦਾ ਕੀ ਮਸਲਾ ਨਿਬੜਦਾ ਹੈ ਤੇ ਭਾਈ ਹਵਾਰਾ ਸਾਹਿਬ ਨੂੰ ਪਰੋਲ ਮਿਲਦੀ ਹੈ ਜਾਂ ਨਾ ਮਿਲਦੀ ਹੈ। ਕੀ ਸਾਡੇ ਸਿੱਖ ਆਗੂਆਂ ਦੇ ਮੂੰਹ ਦੇ ਵਿੱਚ ਪਈਆਂ ਹੋਈਆਂ ਘੁੰਗਣੀਆਂ ਖੁੱਲਣਗੀਆਂ, ਕਦੇ ਬੋਲਣਗੇ? ਮੈਨੂੰ ਆਸ ਹੈ ਕਿ ਬੋਲਣਗੇ। ਉਡੀਕਦੇ ਹਾਂ ਕਿ ਕੋਈ ਬਿਆਨ ਆਉਂਦਾ ਹੈ ਜਾਂ ਬਿਲਕੁਲ ਹੀ ਮੁਰਦੇ ਹੋ ਚੁੱਕੇ ਹੈ। ਦੋਸਤੋ ਚੈਨਲ ਨੂੰ ਸਬਸਕ੍ਰਾਈਬ ਕਰਿਓ, ਵੀਡੀਓ ਨੂੰ ਸਾਂਝੀ ਕਰਿਓ, ਲਾਈਕ ਤੇ ਕਮੈਂਟ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।